ਇਧਰ ਸਾਈਡ।
ਨਹੀਂ ਵੀਰ, ਨਹੀਂ ਨਹੀਂ, ਮੈਂ ਨਹੀਂ ਠੀਕ ਭਰਾਵਾ।
ਓਏ ਕੋਈ ਉਹਨੂੰ ਫੜ ਲਈ ਉਹਨੂੰ। ਉਹ ਫੜ ਲੈ, ਇਹਦਾ ਹੱਥ ਫੜ ਯਾਰ, ਫੜ ਇਹਦਾ ਹੱਥ, ਫੜ ਲੈ ਹੱਥ ਇਹਦਾ, ਫੜ ਜਾ।
ਵੀਰ,
ਆ
ਉੱਥੇ ਮੇਰੀ ਗੱਲ
ਮੈਂ ਤੁਰ ਤੁਰ ਕੇ ਚੱਲ ਜਾਣਾ, ਮੈਂ
ਜਾ, ਆ ਆ ਜਾ, ਆ ਜਾ, ਹੋ ਗਿਆ, ਆ ਚੱਲ
ਚੱਲ ਤੁਰ ਕੇ
ਮੈਂ ਤੁਰ ਤੁਰ ਕੇ ਚੱਲ ਜਾਣਾ
ਚੱਲ ਆ,
ਚੱਲ ਆਹੋ ਤੁਰ ਕੇ
ਵੀਰ।
ਤੁਰ ਕੇ ਚੱਲ, ਚੱਲ ਤੁਰ ਕੇ ਚੱਲਦੇ ਆ,
ਕਿੱਥੇ ਜਾਣਾ? ਤੁਰ ਕੇ ਚੱਲਦੇ, ਚੱਲ
ਉਹ ਮੇਰੇ ਲੀੜੇ ਪਏ ਉਥੇ।
ਤੁਰ ਕੇ ਆ ਜਾ, ਆ ਜਾ। ਕੱਪੜੇ ਆ ਲੈ, ਗੱਡੀ 'ਚ ਜਾ ਕੇ ਲਿਆਉਂਦੇ ਆ, ਗੱਡੀ 'ਚ ਜਾ ਕੇ ਆਵੇ, ਆਪ ਗੱਡੀ ਜਾ ਕੇ ਲਿਆਉਂਦੇ ਆ।
ਸਾਈਡ ਤੇ ਹੋ।
ਤੂੰ ਮੇਰਾ ਭਰਾ ਨਾ, ਓਏ ਆਖੇ ਲੱਗ ਮੇਰਾ ਪੁੱਤ, ਆਖੇ ਲੱਗ।
ਆਹ ਚੱਲ ਅੱਗੇ ਜਿਹੜੇ ਲੀੜੇ ਲੈਣੇ ਆ, ਚੱਲ ਆ।
ਹੈਲੋ
ਹਾਂਜੀ।
ਵੀਰ ਜੀ, ਕਿੱਥੋਂ ਬੋਲਦੇ ਤੁਸੀਂ?
ਤੁਸੀਂ ਕਿੱਥੇ ਨੂੰ ਮਿਲਾਇਆ?
ਆ ਵੀਰ ਜੀ, ਅਸੀਂ ਸਠਿਆਲੇ ਲਾਇਆ, ਬਾਬਾ ਬਕਾਲਾ ਏਰੀਆ, ਉਧਰੋਂ ਬੋਲਦੇ ਜੀ।
ਹੈਲੋ।
ਹੈਲੋ
ਕਿ ਕਿਹਨੂੰ ਮਿਲਾਇਆ ਵੀਰੇ ਤੁਸੀਂ?
ਵੀਰੇ, ਤੁਹਾਡਾ ਕੋਈ ਬੰਦਾ ਮੈਂਟਲੀ ਅਪਸੈਟ, ਕੋਈ ਗਵਾਚਾ ਤੁਹਾਡਾ ਬੰਦਾ ਹੈ? ਸਾਈਡ ਤੇ ਰੱਖ ਦੇ। ਵੀਰ ਜੀ, ਵੀਰ ਜੀ, ਓ ਵੀਰ, ਇੱਥੇ ਪਿਆ ਜੇ ਗੁਰਾ, ਸੜਕ ਦੇ ਗੁਰਾ ਉੱਤੇ ਪਿਆ ਵਾਂ।
ਹੂੰ
ਉੱਠ ਮੇਰਾ ਭਰਾ, ਉੱਠ। ਰਮਨ ਤੂੰ ਫੜ ਕੈਮਰਾ, ਕੈਮਰਾ ਫੜ ਤੂੰ, ਉੱਠ ਇੱਧਰ ਸਾਈਡ ਤੇ ਹੋ, ਇੱਧਰ ਸਾਈਡ ਤੇ ਆ। ਉੱਠ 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 ਮੇਰਾ ਵੀਰ, ਉੱਠ ਉੱਠ ਬਾ, ਉੱਠ ਬਾ, ਇੱਧਰ ਸਾਈਡ ਤੇ ਆ ਪਹਿਲਾਂ ਮੇਰੀ ਸੜਕ ਤੋਂ ਸਾਈਡ ਤੇ ਆ। ਉੱਠ ਉੱਠ, ਇੱਥੇ ਪੈ ਜੇ।
ਵੀਰ,
ਹੈਂ?
ਮੇਰਾ ਨਾ ਪਿੰਡ ਬਾਬਾ ਕਾਲਾ ਵੀਰਿਆ।
ਬਾਬਾ ਬਕਾਲਾ ਖਾਸ ਸੀ?
ਹਾਂਜੀ।
ਨਹੀਂ, ਪਿੰਡ ਕਿਹੜਾ ਵਾ ਲਾਗੇ ਪਿੰਡ ਕੋਈ?
ਸ ਪਿੰਡ ਸਠਿਆਲਾ, ਕ- ਠੱਠੀਆਂ ਤੋਂ ਅੱਗੇ ਹੈਗਾ।
ਸਠਿਆਲਾ, ਠੱਠੀਆਂ ਤੋਂ ਅੱਗੇ ਹੈਗਾ ਸਠਿਆਲਾ ਹੈਗਾ ਵਾ। ਤੇ ਇੱਥੇ ਕਿੱਦਾਂ ਆਏ ਜੇ?
ਹੂੰ। ਇੱਥੇ ਵੀਰ, ਇੱਥੇ ਦੂਜਾ ਮਾਰਾ ਕੀ ਨਾ ਕੀ ਆ, ਭੈਣ ਭਰਾ ਅਸੀਂ ਆਏ ਸੀ ਤੇ ਉਹ ਚਲ ਗਏ, ਮੈਨੂੰ ਛੱਡ ਕੇ ਚਲ ਗਏ, ਛੱਡ ਦੂਜਾ ਮਾਰਾ।
ਕਿੰਨੇ ਕੁ ਦਿਨ ਹੋਏ ਆ ਇਹਨੂੰ ਦਿਖਾਇਆ ਤੁਸੀਂ? ਸੰਗਤ ਜੀ, ਅੱਜ ਅਸੀਂ ਆਏ ਆ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਸਥਾਨ ਪਿੰਡ ਕੱਥੂ ਨੰਗਲਾ, ਤੇ ਇਹ ਵੀਰ ਦੱਸਦੇ ਪਏ ਆ ਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ ਇੱਥੇ ਘੁੰਮਦਾ ਪਿਆ ਵਾ। ਅੱਜ ਭਲਾ ਹੋਵੇ ਚਲੋ ਕਿਸੇ ਡਰਾਈਵਰ ਵੀਰ ਦਾ ਕਿ ਉਹਨੇ ਸਾਨੂੰ ਇਹਦੀ ਵੀਡੀਓ ਬਣਾ ਕੇ ਭੇਜੀ ਸੀ ਕਿ ਵੀਰੇ ਇਦਾਂ ਕੋਈ ਪੰਜਾਬੀ ਭਰਾ ਵਾ।
ਇੱਦਾਂ ਦੀ ਨਹੀਂ ਕੋਈ ਗੱਲ ਹੈ, ਇੱਦਾਂ ਦੀ ਨਹੀਂ ਕੋਈ ਗੱਲ ਹੈਗੀ।
ਹੈਂ? ਨਹੀਂ ਨਹੀਂ, ਤੂੰ ਸਾਡਾ ਭਰਾ ਵਾ ਤੇ ਕੋਈ ਗੱਲ ਥੋੜੀ, ਮੈਂ ਤਾਂ ਆਪ ਨਹੀਂ ਆਖਣ ਡਿਆ, ਕੋਈ ਨਹੀਂ ਗੱਲ ਹੈਗੀ ਤੇ ਕਟੇਗਾ ਹਨਾ। ਇੱਕ ਵਾਰੀ ਆ ਫੜ ਲਾ ਦਸਤਾਰ, ਫੜ ਲਾ ਦਸਤਾਰ, ਫੜ ਲਾ ਵੀਰ ਦੀ। ਸੰਗਤ ਜੀ, ਮੈਂ ਕਹਿੰਦਾ ਕਿ ਇੱਕ ਇੱਕ ਵਾਰੀ ਦੀ ਨਾ ਚੰਗੀ ਤਰ੍ਹਾਂ ਲਾਗੇ ਫੇਸ ਦਿਖਾ ਦਿਓ। ਤੇ ਇਹ ਵੀਰ ਆਪਣਾ ਪਿੰਡ ਸਠਿਆਲਾ ਦੱਸਦਾ ਵਾ, ਬਾਬਾ ਬਕਾਲਾ ਸਾਹਿਬ ਦੇ ਲਾਗੇ ਪਿੰਡ ਵਾ। ਤੇ ਨਾਂ ਕੀ ਹੈ ਵੀਰੇ ਤੇਰਾ?
ਗੁਰਪ੍ਰੀਤ।
ਗੁਰਪ੍ਰੀਤ ਸਿੰਘ। ਤੇ ਫਾਦਰ ਦਾ ਨਾਮ ਕੀ ਹੈ, ਡੈਡ ਦਾ?
ਦਰਸ਼ਨ ਚੈਂਚਲ ਸਿੰਘ।
ਚੈਂਚਲ ਸਿੰਘ ਆ। ਤੇ ਰਮਨ ਇੱਧਰ ਹੋ ਜਾ, ਸਾਈਡ ਤੇ ਜਾ, ਸਾਈਡ ਤੇ ਜਾ, ਇੱਧਰ ਸੜਕ ਦੇ ਸਾਈਡ ਤੇ ਜਾ। ਤੇ ਕੋਈ ਮੋਬਾਈਲ ਨੰਬਰ ਕੋਈ ਯਾਦ ਕਰਦਾ?
ਹਾਂ ਹੈਗਾ, ਪਚਾਨਵੇਂ ਜ਼ੀਰੋ
ਕਿਹੜਾ? ਇੱਕ ਮਿੰਟ, ਇੱਕ ਮਿੰਟ।
ਵੀਰ ਬੜਾ ਅਰਮਾਨ ਆਇਆ, ਤੁਸੀਂ ਫੇਰ ਹੱਥ ਲਾਓ ਸਿਰ ਤੇ।
ਹੈਂ?
ਅਹ ਤੇ ਤੁਹਾਡੇ ਹੱਥਾਂ ਨਾਲ ਜਿੱਦਾਂ ਮਾਤਾ ਦਾ ਨਾ ਅਹ ਸੁੱਤਿਆ ਮਾਤਾ ਦੇ ਅੱਗੇ ਏਦਾਂ ਅਰਮਾਨ ਜਿਹਾ ਜਿੱਦਾਂ। ਹਾਂ ਹਾਂਜੀ, ਇੱਥੇ ਆ। ਹਾਂ।
ਅਰਮਾਨ ਆਇਆ?
ਹਾਂਜੀ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਕੀ ਹੈ ਇੱਥੇ? ਇੱਥੇ ਹੋਇਆ ਕੀ ਹੈ?
ਹਾਂਜੀ।
ਪਰ- ਪ੍ਰਸ਼ਾਦਾ ਛਕਿਆ ਮੇਰੇ ਵੀਰ ਨੇ?
ਹਾਂਜੀ, ਆ ਵੇਖੋ ਛਕਿਆ ਜੀ।
ਇਹ ਕਿੱਥੋਂ ਲੈ ਕੇ ਆਇਆ ਦਾਲ?
ਉਹ ਨਹੀਂ, ਇੱਧਰ ਕਿਤੇ ਭੋਗ ਹੀ ਕਿਸੇ ਦੇ ਘਰ।
ਹੈਂ? ਅੱਛਾ, ਗੁਰੂ ਘਰੋਂ ਲੈ ਕੇ ਆਵਾਂ।
ਹੂੰ।
ਇੱਥੇ ਰੱਖ ਦੇ ਦਾਲ, ਇੱਥੇ ਰੱਖ ਦੇ, ਦ- ਇੱਥੇ ਰੱਖ ਦੇ, ਕੋਈ ਗੱਲ ਨਹੀਂ, ਆਪਾਂ ਇੱਥੇ ਸਾਈਡ ਤੇ ਰੱਖ ਦੇ। ਹੂੰ, ਠੀਕ ਹੈ ਜੀ, ਕੋਈ ਗੱਲ ਨਹੀਂ। ਤੇ ਨੰਬਰ ਬੋਲੀ ਮੇਰਾ ਵੀਰ ਆਪਣੇ ਘਰ ਦਾ। ਆ ਕੀ ਪਾਈ ਫਿਰਦਾ ਜੇਬ 'ਚ? ਕੀ ਪਾਈ ਫਿਰਦਾ ਗੁਰਾ? ਕੀ ਪਾਏ ਵਿੱਚ? ਕੱਢ ਦੇ ਨੂੰ ਸਾਰਾ, ਸੁੱਟ ਪਰਾਂ। ਘਰੇ ਜਾਣਾ ਨਾ ਉਹਦੇ?
ਹੂੰ।
ਕਿੰਨੇ ਭਰਾ ਜੇ ਤੁਸੀਂ?
ਦੋ।
ਦੋ ਭਰਾ ਵਾ।
ਹੂੰ।
ਉਹ ਦੂਜਾ ਭਰਾ ਕੀ ਕੰਮ ਕਰਦਾ? ਨਾ ਨਾ ਕੀ ਉਹਦਾ?
ਉਹਦਾ ਨਾਂ ਲਾਡੀ।
ਲਾਡੀ ਆ।
ਹੂੰ।
ਤੇ ਭ- ਭੈਣਾਂ ਕਿੰਨੀਆਂ?
ਬਸ ਠੀਕ ਹੈ।
ਇਹ ਦੇਖੋ ਸੰਗਤ ਜੀ, ਵੇਖੋ ਜੇਬ 'ਚ ਵਿਚਾਰਾ ਕੀ ਪਾਈ ਫਿਰਦਾ। ਸੁੱਟ ਦੇ ਬਾਹਰ ਸਾਰਾ, ਸਾਰਾ ਕਰ ਦੇ।
ਚੱਲ ਠੀਕ ਹੈ ਵੀਰ, ਉੱਥੇ ਗ- ਗੰਦਗੀ ਇਕੱਠੀ ਕੀਤੀ ਮੈਂ, ਹੋਰ ਨਹੀਂ ਕੋਈ ਗੱਲ।
ਤੂੰ ਕਾਹਤੋਂ ਕੀਤੀ ਗੰਦੀ ਇਕੱਠੀ?
ਬਹਿਣ ਲੱਗਿਆ ਪੈਂਟ ਪਾੜ ਕੇ ਰੱਖੜੀਆਂ ਦਿੱਤੀਆਂ ਭੈਣਾਂ ਨੇ।
ਇਹ ਰੱਖੜੀ ਕਿਹੜੀ ਭੈਣ ਨੇ ਦਿੱਤੀ ਆ?
ਹੂੰ।
ਨੰਬਰ ਬੋਲ ਆਪਣਾ, ਕੀ ਕਿਹੜਾ ਨੰਬਰ ਤੂੰ ਆਖਣਾ? ਇੱਕ ਮਿੰਟ। ਨਾਂ ਕੀ ਦੱਸਿਆ ਤੁਸੀਂ ਆਪਣਾ?
ਭਜਨ ਕੌਰ।
ਤੇ ਤੁਹਾਡਾ ਨਾਂ ਕੀ ਆ?
ਮੇਰਾ ਨਾਂ ਦਰਸ਼ਨ ਸਿੰਘ।
ਦਰਸ਼ਨ ਨਹੀਂ ਹੋਣੇ ਕੀ ਨਾਂ ਹੋਰ ਕੀ ਦੱਸਿਆ ਨਾ? ਅੱਛਾ, ਗੁਰਪ੍ਰੀਤ। ਅੱਛਾ, ਨੰਬਰ ਬੋਲ ਆਪਣਾ, ਨੰਬਰ ਬੋਲੀ ਮੇਰਾ ਵੀਰ।
ਪਚਾਨਵੇਂ ਜ਼ੀਰੋ ਸੋਲਾਂ
ਪਚਾਨਵੇਂ ਜ਼ੀਰੋ ਸੋਲਾਂ, ਹਾਂਜੀ।
ਸਤਵੰਜਾ ਇੱਕ ਸੌ ਬਿਆਸੀ।
ਸਤਵੰਜਾ ਇੱਕ ਸੌ ਬਿਆਸੀ। ਇਹ ਕਿਹਦਾ ਨੰਬਰ ਆ?
ਘਰ ਦੇ।
ਘਰ ਦਾ ਕਿਹਦਾ? ਡੈਡੀ ਦਾ, ਮੰਮੀ ਦਾ, ਭਰਾ ਦਾ?
ਹੂੰ।
ਹੈਂ?
ਸ਼ਿੰਦੂ ਵੀਰ ਦਾ।
ਸਠਿਆਲੇ ਤੋਂ ਹੀ ਆ?
ਹਾਂ।
ਨੰਬਰ ਬੋਲੀ ਦੁਬਾਰਾ, ਦੁਬਾਰਾ ਬੋਲੀ ਨੰਬਰ, ਨੰਬਰ ਦੁਬਾਰਾ ਬੋਲੀ।
ਸਤਵੰਜਾ ਇੱਕ ਸੌ ਬਿਆਸੀ।
ਨਹੀਂ, ਸ- ਦੁਬਾਰਾ ਬੋਲ, ਸਾਰਾ ਨੰਬਰ ਬੋਲ।
ਸਤਵੰਜਾ ਸਤਾਨਵੇਂ ਸੱਤ ਸੌ ਪਚਾਨਵੇਂ ਬਾਈ ਤਿੰਨ ਸੌ ਇੱਕੀ।
ਕਿੰਨਾ?
ਸਤਾਨਵੇਂ ਸੱਤ ਸੌ ਪਚਾਨਵੇਂ ਬਾਈ ਤਿੰਨ ਸੌ ਇੱਕੀ।
ਸਤਾਨਵੇਂ ਸੱਤ ਸੌ ਪਚਾਨਵੇਂ ਤੇ ਬਾਈ ਤਿੰਨ ਸੌ ਇੱਕੀ।
ਮਾਫ ਕਰ ਦਿਓ ਵੀਰ।
ਸਤਾਨਵੇਂ ਸੱਤ ਸੌ ਬਾਨਵੇਂ ਕਿਹਾ ਕਿ ਪਚਾਨਵੇਂ?
ਬਾਨਵੇਂ। ਹਾਂ ਹਾਂਜੀ ਹਾਂਜੀ, ਇਹੋ ਹੀ।
ਬਾਈ ਤਿੰਨ ਸੌ ਇੱਕੀ।
ਹਾਂ, ਵੇਖਿਆ ਲੱਗ ਗਿਆ ਮੇਰੇ ਵੀਰ ਦਾ ਨੰਬਰ।
ਕਿਹਦਾ ਨੰਬਰ ਹੈ?
ਇਹੋ ਹੀ ਨੰਬਰ ਵਾ ਕੇ।
ਕਿੱਥੋਂ ਕਿ- ਹੈਲੋ
ਹੈਲੋ। ਹਾਂਜੀ।
ਵੀਰ ਜੀ, ਕਿੱਥੋਂ ਬੋਲਦੇ ਤੁਸੀਂ?
ਤੁਸੀਂ ਕਿੱਥੇ ਨੂੰ ਮਿਲਾਇਆ?
ਆ ਵੀਰ ਜੀ, ਅਸੀਂ ਸਠਿਆਲੇ ਲਾਇਆ, ਬਾਬਾ ਬਕਾਲਾ ਏਰੀਆ, ਉਧਰੋਂ ਬੋਲਦੇ ਜੀ।
ਹੈਲੋ।
ਹੈਲੋ
ਕਿ ਕਿਹਨੂੰ ਮਿਲਾਇਆ ਵੀਰੇ ਤੁਸੀਂ?
ਵੀਰੇ, ਤੁਹਾਡਾ ਕੋਈ ਬੰਦਾ ਮੈਂਟਲੀ ਅਪਸੈਟ, ਕੋਈ ਗਵਾਚਾ ਤੁਹਾਡਾ ਬੰਦਾ?
ਸਾਡਾ ਬੰਦਾ ਤਾਂ ਕੋਈ ਨਹੀਂ।
ਆ ਵੇ ਸਾਡਾ ਇਸਤਰੀ ਕੋਈ
ਕੋਈ ਨੰਬਰ ਦੱਸਿਆ ਜਿਹੜਾ ਮੈਂਟਲੀ ਬੰਦਾ ਸਹੀ ਨਹੀਂ, ਉਹਨੇ ਨੰਬਰ ਦੱਸਿਆ ਸੀ ਆਪਣਾ। ਬਾਬਾ ਬਕਾਲਾ ਏਰੀਆ ਬੋਲਦੇ ਤੁਸੀਂ?
ਹਾਂਜੀ।
ਤੁਹਾਡਾ ਬਾਬਾ ਬਕਾਲਾ ਏਰੀਆ ਵਾ?
ਨਹੀਂ ਨਹੀਂ ਵੀਰੇ, ਅਸੀਂ ਰੋਪੜ ਤੋਂ ਬੋਲਦੇ।
ਚਲੋ ਰੋਂਗ ਨੰਬਰ ਹੀ ਇਹਦੇ ਪੁੱਤ, ਨੰਬਰ ਨੌ ਵਾ। ਕੋਈ ਨਹੀਂ, ਸਠਿਆਲੇ ਤੇਰੇ ਪਿੰਡ ਚੱਲ ਜਾਂਦੇ ਲੈ ਕੇ ਆਪਾਂ, ਠੀਕ ਆ?
ਹੂੰ।
ਹਾਂ, ਲੈ ਕੇ ਚੱਲ ਜਾਂਦੇ ਆ।
ਨਹੀਂ, ਇਹ ਮਾਤਾ ਵਾਸਤੇ ਦੇਵਾਂਗੇ ਦਾਲ ਆ ਬੈਠੇ।
ਕਿਹੜੀ ਮਾਤਾ? ਨਹੀਂ ਮੇਰਾ ਪਿੱਤਰ, ਇੱਥੇ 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 ਪਾ ਦਿੰਦੇ, ਜਾਨਵਰ ਨੂੰ ਪਾ ਦਿੰਦੇ ਆ। ਇੱਥੇ ਆਪ ਪਾ ਦੇ, ਆਪ ਦੇ ਹੱਥਾਂ ਨਾਲ ਪਾ ਦੇ, ਇੱਥੇ ਜਾਨਵਰ ਨਾਲ ਪਾ ਦੇ। ਆ ਵੇਖੋ ਸੰਗਤ ਜੀ, ਕੱਪੜੇ ਪਾਟੇ ਪਾਏ ਪਾਏ ਆ ਵੀਰ ਨੇ ਤੇ ਤਿੰਨ ਚਾਰ ਦਿਨ ਤੋਂ ਇੱਥੇ ਘੁੰਮ ਰਿਹਾ ਵਾ। ਤੇ ਚਲੋ ਧੰਨਵਾਦ ਮੈਂ ਕਰਦਾ ਇਹਨਾਂ ਵੀਰਾਂ ਦਾ, ਜਿਹੜੇ ਉੱਥੇ ਵੀਰ ਸੀਗੇ ਉਹਨਾਂ ਦਾ ਧੰਨਵਾਦ ਕਰਦਾ। ਕੋਈ ਗੱਲ ਨਹੀਂ, ਨਹੀਂ ਜਾਂਦਾ ਕਿਤੇ ਵੀ। ਧੰਨਵਾਦ ਕਰਦਾ ਮੈਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਉਹਨੂੰ ਫੜੀ ਮਾੜੇ ਭੱਜ ਕੇ ਫੜੀ ਰੋਕੀ ਨੂੰ। ਖੜ ਜਾ ਮੇਰਾ ਵੀਰ, ਆ ਜਾ, ਆਪਾਂ ਘਰੇ ਚੱਲੀਏ, ਘਰੇ ਚੱਲੀਏ ਤੁਹਾਡੇ। ਉਰੇ ਆ ਤੇ ਇਹਨੂੰ ਫੜੀ ਮਾੜਿਆ। ਕਿੱਥੇ ਕੱਪੜੇ ਆ? ਆ ਕੱਪੜੇ ਕੱਪੜੇ ਆਵੇ ਪੁੱਤ, ਤੇਰੀ ਇੱਕ ਤੇਰਾ ਦੇ ਭਰਾ ਤੈਨੂੰ ਡਿੱਕਣ ਡਿਆ ਵਾ।
ਨਹੀਂ ਵੀਰ, ਨਹੀਂ ਵੀਰ, ਨਹੀਂ ਨਹੀਂ, ਮੈਂ ਨਹੀਂ ਠੀਕ ਭਰਾਵਾ।
ਇਧਰ ਸਾਈਡ। ਓਏ ਕੋਈ ਗੱਲ ਨਹੀਂ, ਕੋਈ ਨਹੀਂ, ਭੱਜ ਭੱਜ ਨਹੀਂ ਭੱਜਦਾ, ਹੂੰ, ਨਹੀਂ ਭੱਜਦਾ। ਗੱਲ ਸੁਣ, ਮੇਰਾ ਵੀਰ ਨਹੀਂ ਆ ਮੇਰੀ, ਇਹਨੂੰ ਫੜੀ ਮਾੜਿਆ, ਮਾੜੇ ਫੜੀ, ਮਾੜੇ ਫੜੀ ਨੂੰ, ਫੜੀ ਉਹਨੂੰ, ਫੜ ਲਈ ਉਹਨੂੰ।
ਭਰਾਵਾ ਪਰੇ ਹੋ।
ਉਹ ਫੜ ਲੈ ਇਹਦਾ ਹੱਥ, ਫੜ ਯਾਰ, ਫੜ ਇਹਦਾ ਹੱਥ, ਫੜ ਲੈ ਹੱਥ ਇਹਦਾ, ਫੜ ਜਾ।
ਕੀ ਕਰਦਾ ਵੀਰ? ਵੀਰ ਹਾਂ
ਕੋਈ ਗੱਲ ਨਹੀਂ ਮੇਰਾ ਪੁੱਤ, ਆਪਾਂ ਨਾ ਤੁਹਾਡੇ ਘਰੇ ਜਾਣਾ। ਮੈਂ ਤੇਰਾ ਦੁਸ਼ਮਣ ਨਹੀਂ ਆ, ਡਰਨਾ ਮੇਰਾ ਭਰਾ, ਡਰਨਾ, ਡਰਨਾ, ਵਾਹਿਗੁਰੂ ਕਹਿ, ਡਰਨਾ, ਵਾਹਿਗੁਰੂ ਬੋਲ।
ਭਰਾਵਾ, ਮੈਂ ਠੀਕ ਨਹੀਂ ਗਾ।
ਆਪਾਂ ਤੇਰੇ ਘਰੇ ਜਾਣਾ ਵਾ, ਡਰਨਾ, ਠੀਕ ਆ? ਚਲਾ ਜਾ, ਤੇਰੇ ਘਰੇ ਚੱਲਦੇ ਆ। ਸਠਿਆਲਾ ਤੇਰਾ ਪਿੰਡ ਆ ਨਾ, ਬਾਬਾ ਬਕਾਲਾ ਸਾਹਿਬ ਦੇ ਲਾਗੇ, ਹਨਾ?
ਨਹੀਂ ਵੀਰ,
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਵਾਹਿ ਓਏ ਮੇਰੇ ਪ੍ਰਸ਼ਾਦਾ ਛਕੀ ਛਕੀ ਪ੍ਰਸ਼ਾਦਾ।
ਨਹੀਂ ਵੀਰ, ਨਹੀਂ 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 ਵੀਰ, ਮੈਂ ਨਹੀਂ, ਡਰ ਲੱਗਦਾ ਵਾ।
ਆ ਜਾ ਮੇਰਾ ਵੀਰ, ਡਰਨਾ, ਤੂੰ ਮੇਰਾ ਭਰਾ ਵਾ। ਆਵੇ ਆਵੇ ਇਧਰ ਇਧਰ ਆਵੇ, ਮੈਂ ਇਧਰ ਇਧਰ, ਮੈਂ ਵੀ ਕੇਸ ਰੱਖੇ, ਮੈਂ ਵੀ ਦਮਾਲਾ ਬੰਨਿਆ, ਮੈਂ ਤੇਰਾ ਭਰਾ ਵਾ।
ਮੈਂ
ਡ- ਨਹੀਂ ਕੋਈ ਕੋਈ ਗੱਲ ਨਹੀਂ, ਕੋਈ ਗੱਲ, ਛੱਡ ਦੇ, ਛੱਡ ਦੇ, ਮੈਂ ਫੜਿਆ।
ਮੈਂ ਨਹੀਂ ਠੀਕ ਵਾ ਭਰਾਵਾ। ਆ ਛੱਡ ਦੇ ਮੈਂ ਆ ਨਾ ਲੋਕੋ ਲੋਕੋ ਲੋਕੋ, ਮੈਂ ਨਹੀਂ ਗਲਤੀ ਕਰਦਾ, ਨਹੀਂ ਗਲਤੀ ਕਰਦਾ ਮਹਾਰਾਜ।
ਹਾਂ, ਮੈਂ ਤੈਨੂੰ ਫੜਿਆ ਨਾ, ਤੂੰ ਮੇਰਾ ਤੇ ਭਰਾ ਵਾ, ਹਨਾ? ਹਾਂ ਠੀਕ ਆ। ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮ। ਨਹੀਂ ਨਹੀਂ ਪੁੱਤ, ਤੈਨੂੰ ਕੁਛ ਨਹੀਂ ਆਂਦੇ। ਹਾਂ ਚੁੱਪ, ਆ ਜਾ। ਆਪਾਂ ਨਾ ਤੇਰੇ ਘਰ ਤੇਰੇ ਘਰੇ ਜਾਣਾ, ਤੂੰ ਡਰਨਾ, ਹਨਾ?
ਆ ਨਾ
ਆਪਾਂ ਦਵਾਈ ਖਾਣੇ ਆ, ਨਾਲੇ ਰੋਟੀ ਖਾ, ਪ੍ਰਸ਼ਾਦਾ ਛਕਾਂਗੇ, ਹਨਾ? ਘਰੇ ਜਾਣਾ ਨਾ, ਭੈਣ ਕੋਲ ਜਾਣਾ ਨਾ।
ਆਵੇ ਜਾਂਦੀ ਮਾਤਾ ਵਿੱਚ ਬਹਿ ਗਏ
ਹਾਂ ਨਹੀਂ, ਚੱਲਦੇ ਆਪਾਂ, ਚੱਲਦੇ ਆ।
ਮਾਤਾ।
ਨਹੀਂ ਨਹੀਂ, ਚੱਲਦੇ ਆਪਾਂ, ਜਾਓ ਜਾਓ, ਚੱਲ ਚੱਲਦੇ ਮੇਰਾ ਪੁੱਤ, ਚੱਲਦੇ ਆ, ਚੱਲਦੇ ਮੇਰਾ ਪੁੱਤ, ਚੱਲਦੇ ਆ, ਚੱਲਦੇ ਆ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਕੁਝ ਨਹੀਂ ਹੁੰਦਾ, ਆ ਜਾ ਮੇਰਾ ਪੁੱਤ, ਆਪਾਂ ਗੱਡੀ 'ਚ ਚੱਲਦੇ ਆ। ਆ ਜਾ, ਇੱਧਰ ਆ ਜਾ ਮੇਰਾ ਵੀਰ। ਦਾਲ ਦਾਲ ਪਾਓ, ਹੋਰ ਲੈ ਲੈ ਦਾਲ ਹੋਰ। ਆ ਜਾ, ਗੁਰਦੁਆਰਾ ਸਾਹਿਬ ਚੱਲੀਏ।
ਚੱਲ ਆ ਗੁਰਦੁਆਰੇ ਚੱਲੀਏ।
ਓਏ ਉੱਠ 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 ਉੱਠ। ਉਹ ਵੇ ਟਰੱਕ ਆਉਣ ਡਿਆ ਪੁੱਤ, ਉੱਠ ਉੱਠ ਮੇਰਾ ਵੀਰ, ਉੱਠ, ਟਰੱਕ ਆਉਣ ਡਿਆ।
ਟਰੱਕ ਆਉਂਦੇ।
ਇੱਧਰ ਸਾਈਡ ਤੇ ਹੋ ਜਾ, ਸਾਈਡ ਤੇ ਹੋ ਜਾ। ਹੂੰ
ਚਲਾ ਜਾ, ਇਧਰ ਆ ਜਾ, ਸਾਈਡ ਤੇ, ਸਾਈਡ ਤੇ ਆ ਜਾ।
ਵਾਹਿਗੁਰੂ, ਧੰਨ ਗੁਰੂ ਰਾਮ। ਆ ਜਾ ਆ ਜਾ ਆ ਜਾ, ਸਾਈਡ ਤੇ, ਹੌਲੀ ਸਲੋਲੀ, ਹੌਲੀ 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 ਹੌਲੀ।
ਚਲਾ, ਤੈਨੂੰ ਕੋਈ ਕਹਿਣ ਥੋੜਾ ਡੇ, ਤੈਨੂੰ ਕਹਿਣਾ ਥੋੜਾ ਕੁਝ। ਤੇਰੇ ਘਰੇ ਛੱਡ ਕੇ ਆਉਣੇ, ਤੈਨੂੰ ਕੁਝ ਨਹੀਂ ਕਹਿਣਾ।
ਡਰਨਾ ਮੇਰਾ ਵੀ, ਡਰਨਾ, ਕੁਝ ਨਹੀਂ ਹੁੰਦਾ ਮੇਰਾ ਵੀ, ਡਰਨਾ ਡਰਨਾ ਡਰਨਾ, ਕੋਈ ਗੱਲ ਮੇਰਾ ਪੁੱਤ,
ਚਲਾ, ਦਾਲ ਤੇ ਛੱਡ ਓਏ, ਦਾਲ ਛੱਡ ਮੇਰਾ ਭਰਾ।
ਵੀਰ
ਡਰਨਾ ਕੋਈ ਨਹੀਂ, ਛੱਡ ਦੇ, ਛੱਡ ਦੇ ਡਰ, ਕੋਈ ਗੱਲ ਨਹੀਂ। ਹਾਂ ਡਰਨਾ ਮੇਰਾ ਪੁੱਤ, ਡ- ਡਰਨਾ,
ਉਹ ਨਹੀਂ, ਤੈਨੂੰ ਕੋਈ ਕੁਝ ਕਹਿਣਾ ਥੋੜਾ ਤੈਨੂੰ।
ਵੀਰ,
ਚਲਾ ਪੁੱਤ ਮੇਰੀ ਗੱਲ,
ਕੁਝ ਨਹੀਂ ਕਹਿੰਦੇ।
ਮੈਂ ਤੁਰ ਤੁਰ ਕੇ ਚੱਲ ਜਾਣਾ, ਮੈਂ ਨਹੀਂ,
ਆ ਜਾ ਆ ਆ ਜਾ, ਆ ਜਾ, ਹੋ ਗਿਆ,
ਚਲਾ ਤੁਰ ਕੇ ਚੱਲ ਜਾਂਦੇ। ਕਿੱਥੇ ਜਾਣਾ?
ਮੈਂ
ਤੁਰ
ਆ, ਚੱਲ
ਤੁਰ ਤੁਰ ਕੇ
ਕੇ ਚੱਲ ਆ,
ਚੱਲ
ਚੱਲ ਜਾਣਾ ਵੀਰ।
ਤੁਰ ਕੇ ਚੱਲ ਜਾਂਦੇ ਆ।
ਆ, ਤੁਰ ਕੇ ਚੱਲ, ਚੱਲ ਤੁਰ ਕੇ ਚੱਲਦੇ ਆ,
ਕਿੱਥੇ ਜਾਣਾ? ਤੁਰ ਕੇ ਚੱਲਦੇ। ਚਲਾ
ਉਹ
ਤੁਰ ਕੇ ਆ ਜਾ,
ਗੁਰਦੁਆਰੇ,
ਮੇਰੇ ਲੀੜੇ ਪਏ ਉਥੇ।
ਆ ਜਾ। ਕੱਪੜੇ ਆ ਲੈ, ਗੱਡੀ 'ਚ ਜਾ ਕੇ ਲਿਆਉਂਦੇ ਆ, ਗੱਡੀ ਜਾ ਕੇ ਆਵੇ, ਅਬ ਗੱਡੀ ਜਾ ਕੇ ਲਿਆਉਂਦੇ ਆ।
ਸਾਈਡ ਤੇ ਹੋ।
ਤੂੰ ਮੇਰਾ ਭਰਾ ਨਾ, ਓਏ ਆਖੇ ਲੱਗ ਮੇਰਾ ਪੁੱਤ, ਆਖੇ ਲੱਗ, ਆਖੇ ਲੱਗ, ਆਖੇ ਲੱਗ।
ਆਹ ਚੱਲ ਆ, ਕਿਹੜੇ ਲੀੜੇ ਲੈਣੇ ਆ? ਚਲਾ ਲੀੜੇ ਨਵੇਂ ਲੈ ਦੇਣੇ ਤੈਨੂੰ ਆ ਗੁਰਦੁਆਰਿਓਂ। ਚਲਾ ਤੈਨੂੰ ਉਧਰ।
ਮੇਰੀ ਗੱਲ ਸੁਣ, ਉੱਥੇ ਗੁਰਦੁਆਰੇ ਕਹਿੰਦੇ ਤੈਨੂੰ ਉਦੋਂ ਸ਼ਰਟ ਦਿੱਤੀ ਨਾ ਮੈਂ।
ਆ ਜਾ, ਕੋਈ ਨਹੀਂ ਹੁੰਦਾ,
ਮੇਰੀ ਗੱਲ ਇੱਧਰ ਮੇਰੇ ਵੱਲ ਤੇ ਵੇਖ, ਤੈਨੂੰ ਮੈਂ ਸ਼ਰਟ ਦਿੱਤੀ ਨਾ ਉਦੋਂ ਗੁਰਦੁਆਰੇ।
ਆ ਜਾ,
ਉਹ ਭਰਾਵਾ ਮੈਂ ਨਹਾਤਾ ਨੂਤਾ ਨੀ ਗਾ ਤਾਂ ਕਰਕੇ ਵੀਰ।
ਓਏ ਤੈਨੂੰ ਨਵਾਵਾਂਗੇ, ਆ ਜਾ।
ਆ ਜਾ ਮੇਰਾ ਪੁੱਤ, ਆ ਜਾ, ਆ ਜਾ। ਆਪਾਂ ਨਵਾਉਂਦੇ ਆ, ਕੱਪੜੇ ਪਾਉਂਦੇ ਆ, ਸੋਹਣੇ ਕੱਪੜੇ ਪਾਉਂਦੇ ਆ, ਆਪਾਂ ਗੁਰੂ ਘਰ ਜਾਣਾ ਵਾ। ਗੁਰਦੁਆਰਾ ਸਾਹਿਬ ਜਾਣਾ ਨਾ ਨਾ ਪ੍ਰਸ਼ਾਦੇ ਛਕਣ ਤੋਂ ਜਾਣਾ ਨਾ ਨਾ?
ਉਹ ਨਹੀਂ, ਮੈਂ ਹੁਣ ਨਹੀਂ ਜਾਣਾ ਇੱਥੋਂ।
ਹਾਂ, ਨਹੀਂ ਤੈਨੂੰ ਕੋਈ ਕੁਛ ਨਹੀਂ ਆਂਦਾ, ਤੂੰ ਮੇਰੇ ਨਾਲ ਆਇਆ ਨਾ, ਤੇਰੇ ਭਰਾ ਨੇ ਘੱਲਿਆ ਵਾ, ਕਹਿੰਦਾ ਵੀਰ ਨੂੰ ਆਪਾਂ ਨਾ ਘਰੇ ਲੈ ਕੇ ਜਾਣਾ ਵਾ, ਠੀਕ ਹੈ ਨਾ?
ਉਹ ਨਹੀਂ ਆ, ਉਹ ਨਹੀਂ ਜਾਣਾ, ਉਹ ਨਹੀਂ।
ਭਰਾ ਨਾਲ ਗੱਲ ਕਰਨੀ ਹੈ ਨਾ। ਆ ਜਾ ਮੇਰਾ ਵੀਰ, ਆ ਜਾ, ਆ ਜਾ, ਕੁਛ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਮੈਂ ਤੈਨੂੰ ਕੁਛ ਨਹੀਂ ਕਹਿੰਦਾ।
ਨਹੀਂ ਵੀਰ, ਨਾ ਛੱਡ ਉਹ ਗੱਲ।
ਆ ਫੜ, ਓਏ ਓਏ ਆ ਫੜ ਯਾਰ ਨਾਲ, ਆ ਫੜ ਨਾਲ, ਆ ਜਾ, ਕੋਈ ਨਹੀਂ ਹੁੰਦਾ ਤੈਨੂੰ ਮਾੜਾ, ਕੁਝ ਨਹੀਂ ਹੁੰਦਾ।
ਉਹ ਨਹੀਂ ਵੀਰ, ਉਹ ਗੱਲ ਵੇ, ਮੇਰੇ ਕੱਪੜੇ ਆ,
ਕ- ਹਾਂਜੀ, ਹਾਂ, ਆ ਜਾ ਮੇਰਾ ਵੀਰ, ਆ ਜਾ, ਆ ਜਾ, ਗੁਰੂ ਘਰ ਚੱਲਦੇ ਆਪਾਂ, ਪ੍ਰਸ਼ਾਦਾ ਛਕਦੇ ਆ।
ਤੈਨੂੰ ਕੋਕੇ ਦੇ ਗਲਤ ਨਾ ਥੋੜਾ ਕਰਨ। ਚਲਾ ਤੇਰੇ ਚੱਲੀਏ, ਚਾਹ ਪੀਨੇ ਆ ਜਾ ਗੁਰਦੁਆਰੇ।
ਹੋਰ ਠੀਕ ਠਾਕ?
ਉਥੋਂ
ਚਲੋ ਤੁਹਾਨੂੰ
ਚਲਾ ਤੈਨੂੰ ਗੁਰ
ਕੱਪੜੇ ਲੈ ਆ ਮੇਰੇ।
ਕੱਪ- ਆਪਾਂ ਗੱਡੀ ਤੇ ਜਾ ਕੇ ਲਿਆਉਂਦੇ ਆ ਕੱਪੜੇ, ਆਪਾਂ ਲੈ ਕੇ ਆਉਂਦੇ ਆ ਕੱਪੜੇ ਤੇਰੇ ਲਿਆਉਂਦੇ।
ਆ ਤੇ ਗੁਰਦੁਆਰੇ ਕੱਪੜੇ ਬੰਨਣੇ ਨੇ, ਤੇਰੇ ਕੱਪੜੇ ਚਾਹੀਦੇ ਤੇਰੇ ਘਰੇ ਛੱਡ ਕੇ। ਚਲਾ
ਕਿੱਥੇ ਰੱਖੇ ਕੱਪੜੇ?
ਮੈਂ ਪਰਨਾ ਬੰਨ ਲੈ ਤੇ
ਪਰਨਾ ਬੰਨ, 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 ਪਰਨਾ ਬੰਨ, ਪਰਨਾ, ਪਰਨਾ ਬੰਨ, ਆ ਸੁੱਟ ਦੇ, ਆ ਸੁੱਟ ਦੇ।
ਬੰਨ ਬੰਨ ਪਰਨਾ ਬੰਨ ਬੰਨ, ਸੁੱਟ ਦੇ ਇਹਨੂੰ, ਸੁੱਟ ਦੇ ਇਹਨੂੰ ਥੱਲੇ।
ਨਹੀਂ ਇਹ ਵੀਰ ਜੀ ਮੇਰੀ ਗੱਲ
ਹਾਂ, ਭੱਜਣਾ ਨਹੀਂ ਆ, ਭੱਜਣਾ ਨਹੀਂ ਆ,
ਚੱਲ ਪਾਲਾ ਪਾਲਾ ਇੱਧਰ
ਵੀਰ ਜੀ
ਇਹਨੂੰ ਫੜ ਕੇ ਰੱਖ, ਭੱਜੂਗਾ ਇਹ।
ਪਾਲਾ ਸਾਰਾ ਕੁਝ।
ਭੱਜ- ਕੱਪੜਾ ਬੰਨ, ਪਰਨਾ ਬੰਨ ਲਾ।
ਹਾਂ, ਇੱਥੋਂ ਕੀ ਕਰਨ ਫੜਿਆ ਵੀਰ?
ਮੈਂ ਤਾਰ ਫੜਿਆ, ਗੱਡੀ ਗੱਡੀਆਂ ਆਉਂਦੀਆਂ, ਗੱਡੀ 'ਚ ਬਹਿ ਕੇ ਬ- ਬੰਨੇ ਪਰਨਾ ਜਾ, ਉਹ ਗੱਡੀ 'ਚ
ਛੱਡ ਦੇ, ਛੱਡ ਦੇ।
ਪਿਸ਼ਾਬ ਕਰ
ਬਹਿ ਗਈ।
ਗੱਡੀ 'ਚ ਬਹਿ
ਲੈਂਦੇ।
ਪਿਸ਼ਾਬ ਕਰ, ਚੱਲ ਕਰ ਲਾ ਪਿਸ਼ਾਬ, ਪਿਸ਼ਾਬ ਕਰ ਲਾ।
ਗੁਰਦੁਆਰੇ ਬੰਨ ਲਿਆ ਜਾ।
ਆ ਆ ਮੈਨੂੰ ਫੜਾ ਲਾ, ਮੇਰਾ ਭਰਾ ਵਾ ਤੂੰ।
ਆਏ ਤੇਰੀ ਗੜੀ ਛੜਿਆ ਹੱਥ ਆ ਮੈਂ ਇਹ ਨਹੀਂ, ਹਾਂ ਚੱਲ, ਹਾਂ ਪਾ ਲੈ।
ਚੱਲ ਜੱਫੀ ਦੇ ਬਾਹਰ ਕੁੱਟ ਕੇ, ਚੱਲ ਪਾ ਜੱਫੀ ਕੁੱਟ ਕੇ। ਹਾਂ, ਵਾਹਿਗੁਰੂ, ਚੱਲ ਵਾਹਿਗੁਰੂ ਬੋਲ ਫਿਰ।
ਚੱਲ ਵਾਹ ਵਾਹਿਗੁਰੂ।
ਹਾਂ, ਧੰਨ ਗੁਰੂ ਰਾਮਦਾਸ। ਠੀਕ ਆ, ਚੱਲ ਆ ਜਾ, ਆ ਜਾ, ਉੱਥੇ ਗੱਡੀ 'ਚ ਬੈਠੀ ਚੰਗਾ। ਓਏ ਤੂੰ ਮੇਰਾ ਭਰਾ, ਜੱਫੀ ਪਾਈ ਉਹਨਾਂ ਨੇ ਮੈਨੂੰ ਪਾਈ ਆ ਨਾ ਜੱਫੀ ਤੇ ਗੁਰਾ ਤੂੰ ਮੇਰਾ ਭਰਾ ਵਾ ਵੀ, ਮੈਂ ਵੀ ਦਮਾਲਾ ਬੰਨਿਆ, ਤੂੰ ਵੀ ਪਰਨਾ ਬੰਨਿਆ, ਆਪਾਂ ਤਾਂ ਦੋਵੇਂ ਭਰਾ ਹੋਏ। ਗੁਰਦੁਆਰਾ ਸਾਹਿਬ ਜਾਣਾ ਨਾ ਨਾ? ਚੱਲ ਆ ਜਾ, ਆਪਾਂ ਗੱਡੀ ਜਾ ਕੇ ਆਪਾਂ ਘਰੇ ਜਾਣਾ ਵਾ ਤੁਹਾਡੇ। ਆ ਜਾ ਮੇਰਾ ਵੀਰ, ਆ ਜਾ। ਕੋਈ ਹਾਂ, ਆਪਾਂ ਘਰੇ ਜਾਣਾ ਵਾ, ਆਪਾਂ ਤੇਰੇ ਦੁਸ਼ਮਣ ਥੋੜੀ, ਮੈਂ ਤੇ ਤੇਰਾ ਭਰਾ ਵਾ, ਤੈਨੂੰ ਲੈਣ ਆਇਆ ਪੁੱਤ ਮੈਂ ਤਾਂ। ਹਾਂ, ਬੰਨ ਲਾ ਪਰਨਾ, ਬੰਨ ਲਾ, ਬੰਨ ਲਾ।
ਜਾਂਦੀ ਵਾਰ ਦਾ ਫੁਲਕਾ।
ਹਾਂ, ਗੁਰੂ ਘਰੋਂ ਛਕਣਾ ਆਪਾਂ, ਠੀਕ ਆ? ਦਰਸ਼ਨ ਆ ਨਾ ਤੇਰੇ ਨਾਲ ਆ ਵੇਲਾ, ਮੈਨੂੰ ਪਤਾ ਹੀ ਨਾਂ ਦਾ ਆਪਾਂ।